Parry Sound ਵਿਖੇ 15 ਅਗਸਤ ਨੂੰ ਸਵੇਰੇ ਹੋਏ ਇੱਕ ਸੜਕ ਹਾਦਸੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੰਡੀਅਨ origin ਦੀ International Student ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਪਹਿਚਾਣ ਮੁਸਕਾਨ ਬਤਰਾ ਵਜੋਂ ਹੋਈ ਹੈ। ਮੁਸਕਾਨ ਆਪਣੇ ਤਿੰਨ ਸਾਥੀਆਂ ਦੇ ਨਾਲ ਰੱਖੜੀ ਦੇ ਮੌਕੇ ਦੇ ਉੱਤੇ ਬਰੈਂਪਟਨ ਵੱਲ ਨੂੰ ਆ ਰਹੀ ਸੀ ਕਿ ਹਾਈਵੇ 400 ਸਾਊਥ ਦੇ ਉੱਤੇ ਉਹਨਾਂ ਦੀ ਕਾਰ ਸਿੰਗਲ ਵਹੀਕਲ ਕ੍ਰੈਸ਼ ਦੇ ਵਿੱਚ ਟਕਰਾ ਗਈ, ਜਿਸ ਦੌਰਾਨ ਉਸ ਦੇ ਤਿੰਨ ਸਾਥੀ ਵੀ ਗੰਭੀਰ ਫੱਟੜ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਇਸ ਹਾਦਸੇ ਵਿੱਚ ਮੁਸਕਾਨ ਬਤਰਾ ਨਾਮ ਦੀ ਇੰਡੀਅਨ International Student ਦੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਕਾਰ ਵਿੱਚ ਸਵਾਰ ਪੂਜਾ ਅਤੇ ਸੁਧਾਂਸ਼ੂ ਨੂੰ ਸੱਟਾਂ ਲੱਗੀਆਂ ਨੇ। ਉੱਥੇ ਹੀ ਡਰਾਈਵਰ ਪੁਸ਼ਪਿੰਦਰ ਸਿੰਘ ਨੂੰ ਵੀ ਗੰਭੀਰ ਸੱਟਾਂ ਲੱਗਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਸਭ ਰੱਖੜੀ ਦੇ ਤਿਉਹਾਰ ਦੇ ਚੱਲਦਿਆਂ ਬਰੈਂਪਟਨ ਵੱਲ ਨੂੰ ਜਾ ਰਹੇ ਸੀ। ਮੁਸਕਾਨ ਦੇ ਕਜ਼ਨ ਚਿਤਵਨ ਅਰੋੜਾ ਦੇ ਵੱਲੋਂ ਮੁਸਕਾਨ ਦੀ ਮ੍ਰਿਤਕ ਤੇ ਵਾਪਸ ਇੰਡੀਆ ਭੇਜਣ ਲਈ GoFundMe ਉੱਤੇ ਫੰਡਰੇਜ਼ਰ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਜੋ ਮਾਪੇ ਆਪਣੀ ਬੇਟੀ ਦੀਆਂ ਆਖਰੀ ਰਸਮਾਂ ਕਰ ਸਕਣ। ਇਸ ਲਈ ਜੋ ਵੀ ਪੈਸੇ ਬਚਣਗੇ, ਉਹ ਉਸ ਦੇ ਪਰਿਵਾਰ ਨੂੰ ਦਿੱਤੇ ਜਾਣਗੇ, ਤਾਂ ਕਿ ਜਿਹੜਾ ਕਰਜ਼ਾ ਉਹਨਾਂ ਨੇ ਆਪਣੀ ਬੇਟੀ ਨੂੰ ਕੈਨੇਡਾ ਭੇਜਣ ਲਈ ਲਿਆ ਸੀ, ਉਸ ਦੀ ਕੁਝ ਭਰਪਾਈ ਹੋ ਸਕੇ। ਇਸ ਦੌਰਾਨ ਮੁਸਕਾਨ ਦੇ ਕਜ਼ਨ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਰਿਪੋਰਟ ਕਵਰ ਕਰੇ ਜਾਣ ਤੱਕ ਉਹਨਾਂ ਦਾ ਕੋਈ ਵੀ ਜਵਾਬ ਨਹੀਂ ਮਿਲ ਸਕਿਆ। ਮੁਸਕਾਨ ਬਤਰਾ ਲਈ ਫੰਡਰੇਜ਼ਰ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਲਗਭਗ $20,500 ਇਕੱਠੇ ਕੀਤੇ ਗਏ ਨੇ। ਜੇਕਰ ਕੋਈ ਇਸ ਵਿੱਚ ਸਹਿਯੋਗ ਪਾਉਣਾ ਚਾਹੁੰਦਾ ਹੈ ਤਾਂ GoFundMe ਤੇ ਜਾ ਕੇ ਡੋਨੇਟ ਕਰ ਸਕਦਾ ਹੈ। ਬੀਤੇ ਕੁਝ ਸਮੇਂ ਤੋਂ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਜਾਂ ਤਾਂ ਭਾਰਤੀ ਵਿਦਿਆਰਥੀ ਹਾਦਸੇ ਦਾ ਸ਼ਿਕਾਰ ਹੋ ਕੇ ਜਾਨਾਂ ਗਵਾ ਰਹੇ ਨੇ ਜਾਂ ਫਿਰ ਆਰਥਿਕ ਤੰਗੀ ਅਤੇ ਡਿਪਰੈਸ਼ਨ ਦੇ ਚੱਲਦਿਆਂ ਉਹ ਸੁਸਾਈਡ ਵਰਗਾ ਸਟੈਪ ਚੁੱਕ ਰਹੇ ਨੇ। ਅਜਿਹੇ ਦੇ ਵਿੱਚ ਭਾਰਤ ਵਿੱਚ ਬੈਠੇ ਮਾਪਿਆਂ ਦੀ ਚਿੰਤਾ ਕੈਨੇਡਾ ਰਹਿੰਦੇ ਆਪਣੇ ਬੱਚਿਆਂ ਲਈ ਕਾਫੀ ਵੱਧ ਗਈ ਹੈ। Bureau report, Red FM।